ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਵਾਲੀ ਵੀਡੀਓ ਆਪਾਂ ਬਣਾਉਣ ਜਾ ਰਹੇ ਹਾਂ ਪੰਜਾਬੀ 'ਚ। ਪਹਿਲਾਂ ਵੀ ਆਪਾਂ ਇੱਕ ਵੀਡੀਓ ਪਾਈ ਹੈ ਪੈਂਤੀ ਅੱਖਰੀ ਨੂੰ ਰਾਈਟ ਕਰਨ ਦਾ ਤਰੀਕਾ। ਅੱਜ ਆਪਾਂ ਦੂਸਰੀ ਵੀਡੀਓ ਹੈ ਆਪਣੀ ਪੰਜਾਬੀ ਦੇ ਦੋ ਅੱਖਰੀ ਸ਼ਬਦ, ਦੋ ਅੱਖਰਾਂ ਦਾ ਜੋੜ, ਵੀ ਦੋ ਅੱਖਰਾਂ ਨੂੰ ਆਪਾਂ ਕਿਸ ਤਰ੍ਹਾਂ ਮਿਲਾ ਕੇ ਦੋ ਸ਼ਬਦਾਂ ਦਾ ਆਪਾਂ ਉਚਾਰਨ ਕਰਨਾ ਹੈ, ਕਿਉਂਕਿ ਬੱਚਿਆਂ ਨੂੰ ਪੰਜਾਬੀ ਦੇ ਵਿੱਚ ਲਿਖਣ 'ਚ ਬਹੁਤ ਦਿੱਕਤ ਆਉਂਦੀ ਹੈ। ਤਾਂ ਆਪਾਂ ਅੱਜ ਇਹ ਵੀਡੀਓ ਇਸ ਸਟਾਰਟ ਕਰਨਾ, ਦੋ ਅੱਖਰਾਂ ਦਾ ਜੋੜ। ਪਹਿਲਾਂ ਆਪਾਂ ਬੱਚੇ ਨੂੰ ਇਹ ਬਤਾ, ਨਾਲ ਦੀ ਨਾਲ ਤਾਂ ਬੱਚਾ ਔਰਲ ਵੀ ਸਿੱਖ ਜਾਂਦਾ, ਠੀਕ ਹੈ। ਜੈਸੇ ਆਪਾਂ ਬੋਲਾਂਗੇ ਬੱਬਾ ਸੱਸਾ ਬਸ, ਦੇਖੋ ਸਿੰਗਲ ਵਰਡ ਵੀ ਬੱਚਾ ਯਾਦ ਕਰ ਲੇਗਾ ਔਰ ਦੋ ਅੱਖਰਾਂ ਦਾ ਸ਼ਬਦ ਵੀ ਯਾਦ ਕਰ ਲੂਗਾ। ਬੱਬਾ ਬੱਬਾ ਹੋ ਗਿਆ, ਸੱਸਾ ਸੱਸਾ ਹੋ ਗਿਆ, ਦੋ ਅੱਖਰਾਂ ਦਾ ਉਚਾਰਨ ਉਹਨਾਂ ਨੇ ਕਰ ਲਿਆ, ਤਾਂ ਦੋ ਅੱਖਰਾਂ ਨੂੰ ਜੋੜ ਕੇ ਕੀ ਬਣਨਾ ਬੇਟਾ? ਇਹ ਦੋ ਅੱਖਰਾਂ ਦਾ ਜੋੜ ਇਹ ਕੀ ਬਣ ਜਾਣਾ? ਸ਼ਬਦ। ਜੋ ਸਿੰਗਲ ਵਰਡ ਹੁੰਦਾ ਉਹ ਅੱਖਰ ਹੁੰਦਾ, ਜਦੋਂ ਆਪਾਂ ਦੋ ਸ਼ਬਦ ਦੋ ਅੱਖਰਾਂ ਨੂੰ ਮਿਲਾ ਦਿੰਨੇ ਤਾਂ ਉਹ ਕੀ ਬਣ ਜਾਂਦਾ? ਸ਼ਬਦ। ਤਾਂ ਬੱਬਾ ਸੱਸਾ ਬਸ, ਕੱਕਾ ਲੱਲਾ ਕਲ, ਤੱਤਾ ਰਾਰਾ ਧਰ, ਮੰਮਾ ਲੱਲਾ ਮਲ, ਘੱਗਾ ਰਾਰਾ ਘਰ, ਚੱਚਾ ਲੱਲਾ ਚਲ, ਬੱਬਾ ਖੱਖਾ ਤੱਤਾ ਖਤ, ਨੰਨਾ ਲੱਲਾ ਨਲ। ਇਹ ਦੇਖੋ, ਦੋ ਸ਼ਬਦਾਂ ਦਾ ਜੋੜ ਆਪਾਂ ਬੱਚੇ ਨੂੰ ਇਸ ਤਰੀਕੇ ਨਾਲ ਰਾਈਟ ਕਰਵਾ ਸਕਦੇ ਹਾਂ। ਜੱਜਾ ਲੱਲਾ ਜਲ, ਜੱਜਾ ਲੱਲਾ ਜਲ। ਤੋ ਆਪਾਂ ਦੱਸਣਾ ਬੱਚਿਆਂ ਨੂੰ ਵੀ ਇਹ ਸੀ ਬੇਟਾ ਅੱਖਰ। ਇਹ ਕੀ ਹੈ? ਸਿੰਗਲ ਵਰਡ ਹੁੰਦਾ, ਜਿਹੜਾ ਸਿੰਗਲ ਲੈਟਰ ਹੈ ਉਹ ਪੰਜਾਬੀ ਦੇ ਵਿੱਚ ਆਪਾਂ ਕੀ ਬੋਲਦੇ ਹਾਂ? ਅੱਖਰ।
ਬੱਬਾ ਸੱਸਾ ਬਸ, ਇਹ ਕੀ ਬਣ ਗਿਆ? ਸ਼ਬਦ। ਕੱਕਾ ਲੱਲਾ ਕਲ, ਤੱਤਾ ਰਾਰਾ ਤਰ, ਮੰਮਾ ਲੱਲਾ ਮਲ, ਘੱਗਾ ਰਾਰਾ ਘਰ, ਚੱਚਾ ਲੱਲਾ ਚੱਲ, ਖੱਖਾ ਤੱਤਾ ਖਤ, ਨੰਨਾ ਲੱਲਾ ਨਲ, ਜੱਜਾ ਲੱਲਾ ਜਲ। ਇਸ ਤਰੀਕੇ ਨਾਲ ਆਪਾਂ ਬੱਚਿਆਂ ਨੂੰ ਸ਼ਬਦ ਰਾਈਟ ਕਰਵਾਉਣ ਦਾ ਸਭ ਤੋਂ ਆਸਾਨ ਤਰੀਕਾ ਹੈ। ਆਪਾਂ ਦੋ ਤਰ੍ਹਾਂ ਬੱਚੇ ਨੂੰ ਆਪਾਂ ਪੈਂਤੀ ਅੱਖਰੀ, ਦੋ ਸ਼ਬਦਾਂ ਦਾ ਜੋੜ ਸਿਖਾ ਸਕਦੇ ਹਾਂ। ਦੇਖੋ, ਪੈਂਤੀ ਅੱਖਰੀ ਦੇ ਵਿੱਚ ਆਪਾਂ ਬੱਚੇ ਨੂੰ ਲੈਟਰ ਦੀ ਪਛਾਣ ਕਰਵਾਉਣੇ ਆ। ਸਭ ਤੋਂ ਪਹਿਲਾਂ ਆਪਾਂ ਬੱਚੇ ਨੂੰ ਲੈਟਰ ਦੀ ਪਛਾਣ ਕਰਵਾਵਾਂਗੇ ਤਾਂ ਬੱਚਾ ਫਿਰ ਦੋ ਅਕਸ਼ਰਾਂ ਵਾਲੇ ਸ਼ਬਦ ਬਣਾ ਸਕਦਾ। ਦੇਖੋ, ਇਹਦੇ ਵਿੱਚ ਆਪਾਂ ਪੈਂਤੀ ਅੱਖਰੀ ਵੀ ਬੱਚੇ ਨੂੰ ਲਰਨ ਕਰਵਾ ਸਕਦੇ ਹਾਂ ਤਾਂ ਦੋ ਸ਼ਬਦਾਂ ਦਾ ਆਪਾਂ ਜੋੜ ਵੀ ਕਰਵਾ ਸਕਦੇ ਹਾਂ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਨੈਕਸਟ ਆਉਣ ਵਾਲੀ ਵੀਡੀਓ ਆਪਾਂ ਫਿਰ ਆਪਾਂ ਹਰ ਇੱਕ ਸਬਜੈਕਟ ਤੇ ਰਿਲੇਟਡ ਵੀਡੀਓ ਬਣਾਉਣੇ ਆ। ਇੰਗਲਿਸ਼, ਮੈਥ, ਹਿੰਦੀ, ਜੋ ਵੀ ਸਬਜੈਕਟ ਹੈ ਉਹਨਾਂ ਦੀ ਆਪਾਂ ਸਾਰੀ ਉਹ ਵੀਡੀਓ ਸ਼ੇਅਰ ਕਰਦੇ ਹਾਂ। ਤਾਂ ਨੈਕਸਟ ਵੀਡੀਓ ਪੰਜਾਬੀ ਦੀ ਆਪਾਂ ਫਿਰ ਲੈ ਕੇ ਆਵਾਂਗੇ ਤਿੰਨ ਅਕਸ਼ਰਾਂ ਦਾ ਜੋੜ।